ਚੌਕਰ ਲੈ ਗਿਆ, ਉਹਦੇ ਕੰਡਾ ਉਧਰ ਹੀ ਪਿਆ, ਚੱਲ ਆ ਜਾ। ਤਾਂ ਮੈਂ ਤਾਂ ਚੌਕਰ ਦੇ ਵਿੱਚ ਹੀ ਮੈਂ ਤਾਂ ਮਿਣ ਕੇ ਹੀ ਪਾ ਦਿੰਦਾ ਹੁੰਦਾ। ਉਸ ਤੋਂ ਬਾਅਦ ਉਹਨੂੰ ਤੀਹ ਗ੍ਰਾਮਾਂ ਤੱਕ ਜੀ ਨਾਲ ਥੋੜ੍ਹਾ ਜਿਹਾ ਪਹਿਲਾਂ ਪਾ ਲਿਆ ਪਹਿਲਾਂ, ਕਿਉਂਕਿ ਭਾਰੀ ਚੀਜ਼ ਪਾਉਣੀ ਪੈਂਦੀ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਆ? ਕਾਇਮ ਆ ਜੀ, ਹੋਰ ਸੁਣਾਓ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਜਿਹੜੀ ਇਹ ਅੱਜ ਆਪਣੇ ਹੱਥ ਦੇ ਵਿੱਚ ਦਵਾਈ ਹੈ, ਨਾਲ ਹੀ ਇਹਦੇ ਵਿੱਚ ਪਾਊਡਰ ਜਾਂ ਉਹ ਵੀ ਆਪਾਂ ਕੱਢ ਕੇ ਦੇਖਦੇ ਹਾਂ ਵੀ ਪਾਊਡਰ ਹੈ ਕਿ ਕੀ ਹੈ। ਨਾਲ ਇੱਕ ਡੱਬੀ ਪਾਊਡਰ ਦੇ ਦਿੱਤੀ ਵੀ ਜਾਣੀ ਕਿ, ਤੇ ਨਾਲ ਦਿੱਤੀ ਵੀ ਪੀਣ ਵਾਲੀ ਦਵਾਈ। ਇਹ ਆਪਣਾ ਯਾਰ ਦੋਸਤ ਹੈ ਡਾਕਟਰ ਅਵਤਾਰ ਫੂਲ ਤੋਂ, ਵਧੀਆ ਚੰਗਾ ਡਾਕਟਰ ਹੈ ਵੀ, ਬਹੁਤ ਟਾਈਮ ਹੋ ਗਿਆ ਸਰਵਿਸ ਦੇ ਵਿੱਚ। ਉਹਦੇ ਨਾਲ ਅਸੀਂ ਗੱਲਾਂ ਕਰਨ ਲੱਗ ਗਏ, ਉਹਨੂੰ ਮੈਂ ਕਿਹਾ ਯਾਰ ਝੋਟੀ ਤਕਲੀਫ ਮੰਨਣ ਲੱਗ ਗਈ ਥਣ ਦੀ ਵੀ, ਇੱਕ ਅੱਧਾ ਟਾਈਮ ਵੇਲਾ ਕਵੇਲਾ ਕਰਨ ਦੀ ਕੋਸ਼ਿਸ਼ ਕਰਦੀ ਹੈ, ਠੀਕ ਹੈ। ਤਾਂ ਉਹਨੇ ਫਿਰ ਦੱਸਿਆ ਮੈਨੂੰ, ਮੈਨੂੰ ਕਹਿੰਦਾ ਯਾਰ ਤੂੰ ਆਹ ਚੀਜ਼ ਕਹਿੰਦਾ ਤੂੰ ਵੱਧ ਤੋਂ ਵੱਧ ਦੋ ਡੱਬ ਕਹਿੰਦਾ ਫੜ ਕੇ ਲੈ ਜਾ, ਤੇ ਊਂ ਆਮ ਕਹਿੰਦਾ ਇੱਕ ਨਾਲ ਹੀ ਹੁੰਦਾ ਜਿਹੜਾ ਕੋਈ ਤਕਲੀਫ ਤੂਲੂ ਮੰਨਦਾ ਪਸ਼ੂ ਮਾੜਾ ਮੋਟਾ, ਜਿਵੇਂ ਪਹਿਲੀ ਵਾਰ 'ਚ ਨਹੀਂ ਮਿਲਦਾ, ਫਿਰ ਅੱਧਾ ਪੌਣਾ ਘੰਟਾ ਦੂਜੀ ਵਾਰ ਦੇਖਣੀ ਪੈਂਦੀ ਹੈ ਫੇਰ ਮਿਲਦਾ, ਜਾਂ ਤੀਜੀ ਵਾਰ ਹੋ ਸਕਦਾ ਦੇਖਣੀ ਪੈਂਦੀ ਤਾਂ ਮਿਲਦਾ, ਠੀਕ ਹੈ। ਤੇ ਤਕਲੀਫ ਜੀ 'ਚ ਪਤਾ ਨਹੀਂ ਕਿਉਂ ਸੀਗੀ, ਉਹਦੇ ਥਣ ਦੇ ਵਿੱਚ ਪ੍ਰੋਬਲਮ ਜੀ ਆਈ। ਫਿਰ ਅੱਜ ਆਪਾਂ ਇਹੀ ਬਣਾਈ ਮੰਗਾਈ, ਆ ਜਾਓ ਆਪਾਂ ਦੇਖਦੇ ਹਾਂ, ਇਹ ਵੀ ਤੁਹਾਨੂੰ ਦੱਸਦੇ ਹਾਂ ਵੀ ਕਿੰਨੀ ਕਿੰਨੀ ਦੱਸੀ ਦਿੱਤੀ ਵੀ ਹੈ। ਤਾਂ ਉਹ ਕਹਿੰਦੇ ਵੀ ਦਿਓ, ਆਪਾਂ ਇਹਦੇ ਦੋ ਡੱਬੇ ਮੰਗਾ ਲਏ ਸੀਗੇ, ਠੀਕ ਹੈ, ਦੋਨੇ ਹੀ। ਮੈਂ ਕਿਹਾ ਯਾਰ ਕੱਲ੍ਹ ਨੂੰ ਇੱਕ ਦਿੰਨੇ ਆ ਫੇਰ ਨਾ ਮੈਂ ਕਿਹਾ ਕੱਚ ਹੋ ਜਾਊ। ਉਹ ਕਹਿੰਦੇ ਬਾਕੀ ਇਹਦੀ ਤਾਂ ਐਡੀ ਕੁ ਤਕੜੀ ਚੀਜ਼ ਆ, ਉਹ ਕਹਿੰਦੇ ਵੀ ਜੇ ਕੋਈ ਟੀਕਾ ਮੱਝ ਵੀ ਆਪਾਂ ਨੂੰ ਪਤਾ ਵੀ ਟੀਕੇ ਤੋਂ ਬਿਨਾਂ ਨਹੀਂ ਮਿਲਦੀ, ਜੇ ਉਹਨੂੰ ਵੀ ਲਗਾਤਾਰ ਬੰਦਾ ਵੀ ਉਹੀ ਦਸ ਦਿਨਾਂ ਦਾ ਤੇ ਐਕਸਪੀਰੀਅੰਸ ਕਰਦੇ ਤਾਂ ਉਹ ਵਧੀਆ ਮਿਲਣ ਚੱਲਣ ਲੱਗ ਜੂ, ਵੀ ਟੀਕਾ ਵੀ ਛੱਡ ਦਿੰਦੀ ਹੈ ਮੱਝ। ਮਤਲਬ ਨਾਲੇ ਤਾਂ ਇਹਦੇ ਤੁਸੀਂ ਵਿਊ ਦੇਣੇ ਆ, ਜਿਹੜੇ ਭਰਾਵਾਂ ਦੇ ਕੋਈ ਵੀ ਪ੍ਰੋਬਲਮ ਆ ਮੱਝ ਨੂੰ, ਤੁਸੀਂ ਕਮੈਂਟ ਕਰਕੇ ਜ਼ਰੂਰ, ਇਹ ਵਰਤ ਕੇ ਕਮੈਂਟ ਕਰਕੇ ਜ਼ਰੂਰ ਦੱਸਣਾ ਦੂਜੀਆਂ ਜਿਹੜੀਆਂ ਆਉਣ ਵਾਲੀਆਂ ਵੀਡੀਓ ਆ ਵੀ ਬਾਈ ਉਹਦੇ ਕਿਵੇਂ ਰਿਜ਼ਲਟ ਮਿਲਿਆ ਹਨਾ। ਤਾਂ ਨਾਲੇ ਮੈਂ ਤੁਹਾਡੇ ਨਾਲ ਰਿਜ਼ਲਟ ਸਾਂਝਾ ਕਰੂੰਗਾ, ਠੀਕ ਹੈ, ਵੀ ਕਿਵੇਂ ਮਿਲਿਆ ਰਿਜ਼ਲਟ। ਤੇ ਅੱਜ ਸਟਾਰਟ ਕਰਦੇ ਆ, ਜਾਓ ਮਾੜਾ ਜਿਹਾ ਦਿਖਾ ਦਈਏ ਆਲਮ। ਆਹ ਦੇ ਆਹੀ ਕੰਪਨੀ ਦਾ ਜਿਹੜਾ ਨਾਂ ਹੈ ਸੀ ਐਨ ਐਸ ਸੀ ਹੈ, ਠੀਕ ਹੈ। ਆਹ ਤਾਂ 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 ਐਨੀਮਲ ਫੀਡ ਸਪਲੀਮੈਂਟ ਲਿਖਿਆ ਵਾ, ਤਾਂ ਸੀ ਐਨ ਐਸ, ਠੀਕ ਹੈ ਜੀ। ਤੇ ਇਹ ਆ ਜਾਂਦੀ। ਤੇ ਹੁਣ ਆਪਾਂ ਇਹਦੇ ਵਿੱਚੋਂ ਦੇਖਦੇ ਹਾਂ ਖੋਲ ਕੇ। ਇੱਕ ਤਾਂ ਇਹਦੇ ਚੋਂ ਪੀਣ ਵਾਲੀ ਦਵਾਈ ਹੈ, ਇਹ ਇਹ ਇੱਕ ਲੀਟਰ ਦੀ ਹੈ। ਇਹ ਸੌ ਗ੍ਰਾਮ ਹੀ ਉਹ ਕਹਿੰਦੇ ਵੀ ਸਵੇਰੇ ਦੇਣੀ ਆ ਤਾਂ ਸੌ ਗ੍ਰਾਮ ਨੂੰ ਸ਼ਾਮ ਦੇਣੀ ਆ, ਠੀਕ ਆ। ਅੱਜ ਅਸੀਂ ਮੰਗਾਈਆਂ, ਅੱਜ ਪਹਿਲੀ ਤੜਕੇ ਵਾਲੀ ਦਵਾਈ ਹੈ ਜਿਹੜੀ ਹੁਣ ਦਿੰਨੇ ਆ, ਸ਼ਾਮ ਨੂੰ ਫਿਰ ਮਤਲਬ ਮੰਨ ਲਓ ਉਦੋਂ ਬਾਅਦ ਧਾਰ ਤੋਂ ਪਹਿਲਾਂ ਥੋੜ੍ਹਾ ਜਿਹਾ ਟਾਈਮ ਦੇ ਦਾਂਗੇ ਥੋੜ੍ਹਾ ਜਿਹਾ। ਚੱਲ ਅੱਜ ਜਿਵੇਂ ਲੇਟ ਹੋ ਗਈ ਧਾਰ, ਹੱਥ ਨੇ ਵੀ ਇਹਦੀ ਸੱਤ ਕੁ ਵਜੇ ਕੱਢਾਂਗੇ, ਹੁਣ ਤੜਕੇ ਵੀ ਸਾਢੇ ਕੁ ਸੱਤ ਕੱਢੀ ਸੀ। ਤੇ ਨਾਲ ਇਹਦੇ ਆ ਗਿਆ ਇਹ ਪਾਊਡਰ ਆ ਜਾਂਦਾ, ਠੀਕ ਹੈ। ਦਿੱਤਾ ਵਾ ਤਾਂ ਬਹੁਤ ਕੁਛ ਹੈ ਇਹਦੇ ਉੱਤੇ, ਇੰਨਾ ਤਾਂ ਹੁਣ ਆਪਾਂ ਨੂੰ ਪਤਾ ਨਹੀਂ ਕਹਿਣ ਦਾ ਭਾਵ। ਤਾਂ ਦੇਖ ਲਓ ਮਿੱਤਰੋ, ਆਮ ਇਹ ਮਾਨਸਾ ਕੰਨੀ ਇਹ ਪ੍ਰੋਡਕਟ ਜ਼ਿਆਦਾ ਵਾਇਰਲ ਹੈ ਮਾਨਸਾ ਵਾਲੇ ਏਰੀਏ 'ਚ। ਉਹਨੇ ਇਹ ਦੱਸਿਆ ਸੀ, ਕਹਿੰਦਾ ਉੱਧਰ ਨੂੰ ਜ਼ਿਆਦਾ ਕਹਿੰਦਾ ਚੱਲਦਾ, ਲੋਕ ਕਹਿੰਦਾ ਅਜਮਾਉਂਦੇ ਆ। ਇਹ ਮੇਰੀ ਗੱਲ ਚੱਲਣ ਲੱਗ ਗਈ, ਉਹ ਕਹਿੰਦਾ ਵੀ ਤੁਸੀਂ ਤਾਂ ਭਾਵਾਂ ਦੀ ਜੇ ਕੋਈ ਮੱਝ ਟੀਕਾ ਮੰਨਦੀ ਹੈ ਨਾ, ਉਹਨੂੰ ਵੀ ਤੁਸੀਂ ਵੀ ਤੁਸੀਂ ਪਾ ਕੇ ਦੇਖੋ। ਜਿਹੜੀ ਤਾਂ ਟੀਕਾ ਟੂਕਾ ਲਵਾਉਂਦੀ ਆ ਉਹਦੇ ਵਾਸਤੇ ਤਾਂ ਇਹ ਦੋ ਹੀ ਆ, ਦੋ ਡੱਬੇ ਮਤਲਬ, ਠੀਕ ਹੈ। ਤੇ ਜਿਹੜੀ ਟੀਕਾ ਨਹੀਂ ਲਵਾਉਂਦੀ, ਉਹ ਮਾੜੀ ਮੋਟੀ ਕਦੇ ਟਾਈਮ ਦੀ ਹੱਲ ਚੱਲ ਕਰਨ ਦੀ ਕੋਸ਼ਿਸ਼ ਕਰਦੀ ਆ, ਬੇਲਾ ਕਵੇਲਾ ਕਰਦੀ ਹੈ, ਉਹਨੂੰ ਬਸ ਇੱਕ ਲੀਟਰ ਆਹ, ਠੀਕ ਹੈ ਜੀ। ਸੌ ਗ੍ਰਾਮ ਸੁਬਾਹ, ਸੌ ਗ੍ਰਾਮ ਸ਼ਾਮ, ਪੰਜ ਦਿਨ ਚੱਲਣਾ ਇਹ। ਤੇ ਉਹ ਤੋਂ ਬਾਅਦ ਨਾਲ ਪਾਊਡਰ ਹੈ ਜੀ। ਤੇ ਪਾਊਡਰ ਨਹੀਂ ਹੋਏ ਤਾਂ ਆਲਮ ਹੋਰ ਆ ਕੁਛ ਇਹਦੇ ਚ ਵੀ, ਜਾਣੀ ਕਿ ਪਾਊਡਰ ਜੇ ਵਾਲਾ ਕੰਮ ਤਾਂ ਉਹੀ ਬਣਾਇਆ ਵਾ, ਜਾਣੀ ਕਿ ਹੋਰ ਹੀ ਐ ਜਿਵੇਂ ਪੀਲੀ ਸਰੋਂ ਜਿਹੀ ਨਹੀਂ ਹੁੰਦੀ, ਐ ਬਰੀਕ ਜੇ ਦਾਣੇ ਜੇ ਹੋਰ ਹੀ, ਠੀਕ ਹੈ, ਨਾਲ ਚਿੱਟੇ ਦਾਣੇ ਜੇ ਸੋ ਹੁੰਦੇ ਆ, ਜਾਣੀ ਕਿ ਦਾਣੇਦਾਰ ਚੀਜ਼ ਹੀ ਆ ਜੇ ਕੋਈ ਆਪਾਂ ਗੱਲ ਕਰੀਏ ਤਾਂ। ਇਹ ਜਿਹੜੀ ਆ ਤਾਂ ਇਹ ਵੀ ਵਿੱਚੋਂ ਮੇਰੇ ਹਿਸਾਬ ਦੇ ਨਾਲ ਕਿੰਨੇ ਗ੍ਰਾਮ ਦੀ ਆਉਂਦੀ ਹੈ ਇਹ, ਇਹਦੇ ਉੱਤੇ ਕੁਛ ਲਿਖਿਆ ਵਾ ਹੋਊਗਾ। ਹਾਂ, ਇਹ ਵੀ ਤਿੰਨ ਸੌ ਗ੍ਰਾਮ ਦੀ ਹੈ, ਯਾਨੀ ਕਿ ਤਿੰਨ ਸੌ ਗ੍ਰਾਮ ਦੀ ਹੈ ਇਹ ਵੀ। ਇਹ ਵੀ ਦੋਨੇ ਟਾਈਮ, ਮਤਲਬ ਤੀਹ ਗ੍ਰਾਮ ਇੱਕ ਟਾਈਮ, ਠੀਕ ਹੈ। ਦਸ ਦਿਨ ਹੀ ਇਹਨੇ ਚੱਲਣਾ, ਠੀਕ ਹੈ। ਤਾਂ ਉਹ ਦਸ ਡਾਂਗੀ, ਜਾਣੀ ਕਿ ਵੀ ਦਸ ਡਾਂਗੀ ਇਹ ਪਾ ਦੇਣਾ ਪਾਊਡਰ ਇਹਨੂੰ। ਹੁਣ ਤਿੰਨ ਸੌ ਗ੍ਰਾਮ ਨੂੰ ਤੁਸੀਂ ਬਣਾ ਲਓ ਹੁਣ ਵੀ ਆਪਾਂ ਦਸ ਟਾਈਮ ਪਾਉਣਾ, ਠੀਕ ਹੈ। ਪੰਜ ਦਿਨਾਂ ਦੇ ਵਿੱਚ ਇਹ ਖਤਮ ਹੋਣੀ ਹੈ, ਠੀਕ ਹੈ। ਤਿੰਨ ਸੌ ਗ੍ਰਾਮ ਦੀ ਉਸ ਹਿਸਾਬ ਦੇ ਨਾਲ ਡੋਜ਼ ਬਣ ਜੂ ਇਹਦੀ ਵੀ, ਜਾਣੀ ਕਿ ਇਹਨੂੰ ਤੀਹ ਗ੍ਰਾਮ ਉਹਨਾਂ ਨੇ ਆਖਿਆ ਵੀ ਤੀਹ ਗ੍ਰਾਮ ਇੱਕ ਟਾਈਮ ਦਾ ਇਹ ਨਾਲ ਤੁਸੀਂ ਪਾਉਣਾ ਹੈ, ਇਹ ਜਿਹੜਾ ਪਾਊਡਰ ਹੈ। ਹੁਣ ਇਹਨੂੰ ਆਪਾਂ ਹੁਣ ਮਿਣਾਂਗੇ ਕਿਵੇਂ? ਮੈਂ ਤਾਂ ਭਰਾਵੋ ਜਿਹੜੀ ਚੀਜ਼ ਆਪਾਂ ਤਾਂ ਸਿੱਧੇ ਹੀ ਚੌਕਰ ਲਈਦਾ, ਚੌਕਰ ਲੈ ਗਿਆ, ਉਹਦੇ ਕੰਡਾ ਉਧਰ ਹੀ ਪਿਆ, ਚਲਾ ਜਾ। ਤਾਂ ਮੈਂ ਤਾਂ ਚੌਕਰ ਦੇ ਵਿੱਚ ਹੀ ਮੈਂ ਤਾਂ ਮਿਣ ਕੇ ਪਾ ਦਿੰਦਾ ਹੁੰਦਾ। ਉਹ ਕੰਡਾ ਜੇ ਧੁੱਪੇ ਰੱਖਣ ਵਾਲਾ, ਉਹ ਛਿੱਟੇ ਜੇ ਪਏ ਪਏ ਆ। ਟਰਾਲੀ ਆ ਗਈ ਆਪਣੀ। ਪਵਨ, ਉਹ ਪਵਨ, ਉਹ ਟਰਾਲੀ ਆ ਗਿਆ, ਉਹਨੂੰ ਭੱਜ ਕੇ ਜਾ ਕੇ ਦੱਸੀ ਕਦੇ ਇੱਥੇ ਲਾ ਦੇ ਇੱਕ, ਜਿੱਥੇ ਉਹਦੇ ਵਾਲਾ ਟਰੈਕਟਰ ਖੜਾ ਕਰਾ ਲਾ, ਭੱਜ ਕੇ ਉੱਥੇ ਲਾ ਦੇ ਕਦੇ, ਭੱਜ ਕੇ ਜਾਈਂ ਇੱਧਰ ਦੀ ਦਰਵਾਜ਼ੇ ਵੇ ਦੀ ਲੰਘ ਜਾ, ਉਹਨੂੰ ਕਦੇ ਇੱਥੇ ਹੀ ਲਾਉਣਾ। ਤਾਂ ਲਓ ਵੀ ਮਿੱਤਰੋ, ਅਸੀਂ ਕੁਦਰਤੀ ਵੀਡੀਓ ਬਣਾਉਣਾ ਸਟਾਰਟ ਹੋ ਗਈ ਸੀ ਅੱਜ, ਮੀਆਂ ਮੂੰਹਾਂ ਕਰਕੇ ਪਾਣੀ ਪੂਣੀ ਕਰਕੇ ਕੰਮ ਖਰਾਬ ਹੋਇਆ ਵਾ। ਚੱਲ ਚੋਕਰ ਤਾਂ ਉਹੀ ਪਾ ਦੇਈਦਾ ਥੋੜਾ ਜਿਹਾ ਬਾਈ, ਥੋੜਾ ਜਿਹਾ ਫੁੱਲ ਜਾਂਦਾ ਇਹਦੇ ਵਿੱਚ ਸਮਾਨ ਹਨਾ। ਤਾਂ ਉਹ ਤੋਂ ਬਾਅਦ ਵੀ ਆਪਾਂ ਜੇ ਆਪਾਂ ਗੱਲ ਕਰੀਏ ਇਹਦੀ, ਜਿਹੜਾ ਪਾਊਡਰ ਜਿਹਾ ਕਹਿੰਦੇ ਆ, ਠੀਕ ਹੈ, ਦਾਣੇਦਾਰ ਜਿਹਾ, ਤੁਹਾਨੂੰ ਹੱਥ ਤੇ ਵੀ ਕੱਢ ਕੇ ਦਿਖਾਉਣਾ, ਜ਼ਿਆਦਾ ਨਿਕਲ ਗਿਆ ਮੈਨੂੰ ਤਾਂ ਲੱਗਦਾ, ਦੇਖੀ, ਠੀਕ ਹੈ। ਬਸ ਇਹਨੇ ਵਜਨ ਨਹੀਂ ਦੇਣਾ ਇਹਦਾ, ਕਿਉਂਕਿ ਤੀਹ ਗ੍ਰਾਮ ਤੱਕ ਹਜੇ ਵਜਨ ਬਾਅਦ ਚ ਤਾਂ ਆ ਜਾਂਦਾ ਜਦੋਂ ਸੌ ਗ੍ਰਾਮ ਦਾ ਵਜਨ ਲੈਂਦੇ ਆਪਾਂ। ਤਾਂ ਉਸ ਤੋਂ ਬਾਅਦ ਉਹਨੂੰ ਤੀਹ ਗ੍ਰਾਮਾਂ ਤੱਕ ਜੀ ਨਾਲ ਥੋੜ੍ਹਾ ਜਿਹਾ ਪਹਿਲਾਂ ਪਾ ਲਿਆ ਪਹਿਲਾਂ, ਕਿਉਂਕਿ ਭਾਰੀ ਚੀਜ਼ ਪਾਉਣੀ ਪੈਂਦੀ ਹੈ। ਲਓ ਜੀ,
ਉਹ ਦਸ ਗ੍ਰਾਮ ਘੱਟ ਸੀ।
ਨਹੀਂ ਨਹੀਂ ਉਹ ਵੀਹ ਗ੍ਰਾਮ ਨਹੀਂ ਪਤਾ, ਤੀਹ ਤੋਂ ਵਾਪਸ ਮੁੜਿਆ, ਉਹ ਵੀਹ ਗ੍ਰਾਮ ਹੋਊਗਾ। ਬਸ ਕੱਲ ਨੂੰ ਆਪਾਂ ਟਾਈਮ ਨਾਲ ਪਹਿਲਾਂ ਨਾ ਆਹ ਦਾਣੇ ਦਾ ਵਜਨ ਕੱਢਿਆ ਨਹੀਂ ਕਰਦੇ ਜਿਹੜਾ ਦਾਣਾ ਪਾਉਣੇ ਆ, ਜਾਂ ਸੌ ਗ੍ਰਾਮ ਦਵਾਈ ਪਾ ਲਈ। ਜਦੋਂ ਕੰਡਾ ਕਿਨਾ ਪੰਜਾਹ ਗ੍ਰਾਮ ਤੇ ਹੋ ਜੇ, ਫਿਰ ਉਹ ਤੋਂ ਬਾਅਦ ਦਸ ਦਸ ਗ੍ਰਾਮ ਵੀ ਦੱਸੀ ਜਾਂਦਾ, ਪੰਜਾਹ ਗ੍ਰਾਮ ਤੋਂ ਥੱਲੇ ਨਹੀਂ ਦਸ ਵੀਹ ਗ੍ਰਾਮ ਦੱਸਦਾ।
ਲਓ ਵੀ ਮਿੱਤਰੋ, ਤਾਂ ਇਦਾਂ ਜਿਹੜੀ ਦਵਾਈ ਉਹ ਪਾ ਲਈ ਆਪਾਂ, ਠੀਕ ਹੈ। ਤਾਂ ਹੁਣ ਆਪਾਂ ਇਹ ਯਕੀਨ ਦੇ ਵਿੱਚ ਹੀ ਇਹਦਾ ਕੰਮ ਆਪਾਂ ਲਵਾਂਗੇ, ਯਕੀਨਨ ਹੀ ਬਣਾਵਾਂਗੇ ਇਹਨੂੰ। ਤਾਂ ਤੁਸੀਂ ਵੀ ਜਿਹੜੇ ਭਰਾ ਨੇ ਵਰਤੀ, ਵਰਤਣਾ ਚਾਹੀਦਾ ਪ੍ਰੋਡਕਟ ਕੋਈ ਵੀ, ਜਦੋਂ ਚੰਗੀ ਚੀਜ਼ ਹੈ ਤਾਂ ਜਿੰਨਾ ਟਾਈਮ ਆਪਾਂ ਨੂੰ ਵਰਤ ਕੇ ਨਾ ਪਤਾ ਨਾ ਲੱਗੇ ਤਾਂ ਫਿਰ ਨਜ਼ਾਰਾ ਵੀ ਨਹੀਂ ਆਉਂਦਾ, ਠੀਕ ਹੈ। ਇਹਦੇ ਲਈ ਮੈਂ ਵੀ ਤੁਹਾਡੇ ਨਾਲ ਵਿਊ ਸਾਂਝੇ ਕਰੂੰਗਾ ਤੇ ਤੁਸੀਂ ਵੀ ਦੇਣੇ ਆ। ਤਾਂ ਇਹਨੂੰ ਹੁਣ ਆਪਾਂ ਥੋੜਾ ਜਿਹਾ ਬਸ, ਜੇ ਤਾਂ ਉਹਦੇ ਮੂਹਰੇ ਠੀਕ ਹਰਾ ਹੋਇਆ ਤਾਂ ਉਵੇਂ ਪਾ ਦਾਂਗੇ ਤੇ ਨਹੀਂ ਥੋੜਾ ਜਿਹਾ ਪਾ ਦਾਂਗੇ ਕੁਛ। ਆ ਝੋਟੀ ਦੇ ਨਾਲ ਪਾਈਓ ਪਾਣੀ ਟੋਨੀ, ਇਹਨੂੰ ਖੜੀ ਕਰਦੇ ਅੱਜ। ਨਾਲੇ ਇਹਨੂੰ ਸੂਣ ਵਾਲੀ ਨੂੰ ਤਾਂ ਹੁਣ ਜੰਮੀ ਉਹ ਕਰ ਦੋ ਘੱਟ ਆ ਜ਼ਾਲਮ। ਤੇ ਇਹ ਤੁਸੀਂ ਮੈਡੀਕਲ ਵਾਲੇ ਤੋਂ ਵੀ ਮੰਗਵਾ ਸਕਦੇ ਆ, ਤੁਹਾਨੂੰ ਮੈਡੀਕਲ ਵਾਲਾ ਵੀ ਦੱਸ ਦੂ। ਤਾਂ ਆਹ ਹੁਣ ਜਿਵੇਂ ਆਹ ਜਿਹੜੇ ਦਾਣੇ ਜਿਹੇ ਆ, ਇਹਨੂੰ ਇੱਥੇ ਚੰਗੀ ਤਰ੍ਹਾਂ ਆਪਾਂ, ਕਿਉਂਕਿ ਸਾਰੀ ਦਵਾਈ ਆਹ ਹੁੰਦੀ ਆ। ਤੇ ਆਹ ਭਰਾਵਾ ਉਹ ਵੀ ਪਿਆ ਸੀਗਾ ਥੋੜਾ ਜਿਹਾ ਟੀਕਾ ਜਿਹਾ, ਠੀਕ ਹੈ। ਕਈ ਵਾਰੀ ਐਂ ਹੋ ਜਾਂਦਾ ਹੱਲ ਚੱਲ ਜੀ ਵਾਲਾ, ਕਿਸੇ ਤੋਂ ਯਾਰ ਦੋਸਤ ਤੋਂ ਲਿਆਇਆ ਸੀਗਾ। ਤੇ ਉਦੋਂ ਬਾਅਦ ਆਪਾਂ ਰੱਖਤਾ, ਸਮਾਨ ਲਿਆਂਦਾ ਤੇ ਇਹ ਕੰਮ ਸਾਰਾ ਖਾਰਜ ਆ ਜਾ। ਤੇ ਹੋਰ ਗੁਰਪ੍ਰੀਤ, ਤੇ ਬਾਕੀ ਤੁਹਾਨੂੰ ਇਹਦਾ ਇੱਕ ਵਾਰੀ ਨੰਬਰ ਵੀ ਮੈਂ ਦੱਸ ਦਿਆਂ। ਜਾਨਾ ਜਾਨਾ ਮੈਂ ਦਿਸ ਗਿਆ ਸੀ, ਕੋਈ ਨਾ ਉਹਨੂੰ ਤੋਰਤਾ ਸੀ। ਤੇ ਆਹ ਡੱਬੇ ਤੇ ਮੈਂ ਨੰਬਰ ਵੀ ਲਿਖਾਇਆ ਸੀਗਾ, ਮੈਂ ਕਿਹਾ ਵੀਰੇ ਯਾਰ ਐਂ ਵਾਰੀ ਵਾਰੀ ਫਿਰ ਪ੍ਰੋਬਲਮ ਆਉਂਦੀ ਹੈ ਨਾ, ਜਿਹੜਾ ਨੰਬਰ ਹੈ ਨੰਬਰ ਤੁਸੀਂ ਦੱਸ ਦਿਓ। ਤਾਂ ਜਿਹੜਾ ਨੰਬਰ ਹੈ, ਨੰਬਰ ਹੈਗਾ ਇਹਨਾਂ ਦਾ ਨੱਬੇ ਪੰਜ ਸੌ ਛੇ, ਨੱਬੇ ਪੰਜ ਸੌ ਛੇ ਡਬਲ ਜ਼ੀਰੋ ਪੰਜ ਸੌ ਪਚਾਨਵੇਂ, ਜ਼ੀਰੋ ਜ਼ੀਰੋ ਪੰਜ ਸੌ ਪਚਾਨਵੇਂ, ਨੱਬੇ ਪੰਜ ਸੌ ਛੇ ਜੀ ਜ਼ੀਰੋ ਜ਼ੀਰੋ ਪੰਜ ਸੌ ਪਚਾਨਵੇਂ, ਇਹ ਇਹਨਾਂ ਦਾ ਨੰਬਰ ਹੈ, ਠੀਕ ਹੈ। ਇਹਦੇ ਨਾਲ ਤੁਸੀਂ ਵੀ ਦਿਓ ਸਾਰੇ ਜਾਣੇ ਵਿਊ ਵੀ ਜਿਹੜੇ ਇਹਨਾਂ ਨੇ ਰਿਜ਼ਲਟ ਲੈ ਲਿਆ। ਅੱਜ ਨਹੀਂ ਵੀ ਜਿਵੇਂ ਕੋਈ ਦੀ ਹੱਲ ਚੱਲ ਹੁੰਦੀ ਹੈ ਜਾਂ ਕੁਝ ਵੀ ਹੁੰਦੀ ਹੈ, ਮੱਝਾਂ ਖੜਦੀਆਂ ਨਹੀਂ। ਜਿਵੇਂ ਅੱਜ ਕੋਈ ਦੇਖ ਕੇ ਭਰਾ ਵੀਡੀਓ ਨੂੰ ਦੇਖ ਕੇ ਲਊਗਾ, ਕੋਈ ਪਰਸੋਂ ਲਊਗਾ ਨਾ। ਜਦੋਂ ਤੁਸੀਂ ਚੀਜ਼ ਇਹ ਇੱਕ ਵਾਰੀ ਪਾ ਲਈ, ਉਹਦਾ ਵਿਊ ਵੀ ਲਾਜ਼ਮੀ ਦਿਆ ਕਰੋ। ਜਦੋਂ ਉਹਦਾ ਵਿਊ ਦਿੰਦੇ ਨਾ, ਫਿਰ ਬੜਾ ਸਵਾਦ ਆਉਂਦਾ ਆਪਾਂ ਨੂੰ। ਹੁਣ ਮੈਂ ਤਾਂ ਤੁਹਾਨੂੰ ਪਤਾ ਵੀ ਆਪਾਂ ਅੱਜ ਤੋਂ ਸਟਾਰਟ ਕਰਤੀ ਜਮਾਂ ਸਹੀ, ਅੱਜ ਤੋਂ ਪੰਜ ਦਿਨਾਂ ਬਾਅਦੋਂ ਸਹੀ, ਅੱਜ ਤਰੀਕ ਨੋਟ ਕਰ ਲਓ, ਪੰਜ ਦਿਨਾਂ ਬਾਅਦ ਇਹਦਾ ਵਿਊ ਦੇ ਦੇਣੇ ਆ ਵੀ ਉਦੋਂ ਪਹਿਲਾਂ ਕੋਈ ਜਿਵੇਂ ਤਕਲੀਫ ਮੰਨਦੀ ਥਣ ਦੀ ਇੱਕ ਅੱਧਾ ਵੱਡਾ, ਇਹਨੂੰ ਕਈ ਦਿਨ ਹੋ ਗਏ ਇਹ ਲੇਟ ਹੋ ਜਾਂਦੀ ਹੈ। ਜਿਵੇਂ ਮੰਨ ਲਾ ਜੇ ਤੜਕੇ ਖੁਸ਼ ਹੋ ਕੇ ਪਹਿਲੀ ਵਾਰ ਮਿਲ ਪਏ, ਫਿਰ ਹੱਥ ਨੇ ਜਿਵੇਂ ਪਹਿਲੀ ਵਾਰ ਚੋਣਿਆ ਛੇ ਵਜੇ ਨਹੀਂ ਮਿਲੀ, ਸਾਢੇ ਛੇ ਵਜੇ ਨਹੀਂ ਮਿਲੀ, ਸੱਤ ਵਜੇ ਦੇਖਣਾ ਪੈਂਦਾ, ਤੀਜੀ ਵਾਰ ਨਾਲ ਕਈ ਵਾਰੀ ਮਿਲਦੀ ਹੈ ਤੇ ਇੱਕ ਦਿਨ ਤਾਂ ਮਿਲੀ ਅੱਠ ਵਜੇ। ਇਹ ਹੁਣ ਚਾਰ ਪੰਜ ਦਿਨ ਹੋ ਗਏ ਲਗਾਤਾਰ ਇਹ ਪ੍ਰੋਬਲਮ ਦਿੰਦੀ ਹੈ। ਤੇ ਇਹਦਾ ਮੈਂ ਸਾਰੀ ਗੱਲਬਾਤ ਇਹਦੀ ਦੇਖੀ, ਫਿਰ ਮੈਂ ਉਦੋਂ ਬਾਅਦ ਐਂ ਗੱਲ ਯਾਰ ਦੋਸਤ ਕੋਲੇ ਕੀਤੀ, ਅਵਤਾਰ ਕੋਲੇ, ਉਹ ਕਹਿੰਦਾ ਯਾਰ ਆਹ ਚੀਜ਼ ਮੰਗਵਾ ਕੇ ਕਹਿੰਦਾ ਕਰ। ਫਿਰ ਮੈਂ ਦੋ ਡੱਬੇ ਉਹਨੂੰ ਕਹਿ ਕੇ ਮੰਗਵਾਏ, ਨਾਲੇ ਨੰਬਰ ਮੈਂ ਕਿਹਾ ਯਾਰ ਮੈਨੂੰ ਲਿਖ ਕੇ ਭੇਜ ਦੇ, ਕਈ ਵਾਰੀ ਦਿਮਾਗ ਦਮੂਗ ਚੋਂ ਨਿਕਲ ਜਾਂਦਾ, ਮੈਡੀਕਲ ਤੋਂ ਨਾ ਮਿਲੇ ਤਾਂ ਆਪਾਂ ਮੰਗਵਾ ਤਾਂ ਸਕਦੇ ਹਾਂ। ਠੀਕ ਆ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ।